ਅਗਲੀ ਖਬਰ ਜਿਹੜੀ ਆ, ਪ੍ਰੈਜ਼ੀਡੈਂਟ ਡੋਨਲਡ Trump ਹੋਣੀ ਅੱਜ ਹੁਣ ਤੋਂ ਥੋੜਾ ਸਮਾਂ ਪਹਿਲਾਂ ਰਸ਼ੀਆ ਦੇ ਪ੍ਰੈਜ਼ੀਡੈਂਟ ਪੂਟਨ ਦੇ ਨਾਲ ਉਹਨਾਂ ਨੇ ਫੋਨ ਦੇ ਉੱਤੇ ਗੱਲਬਾਤ ਕੀਤੀ ਹੈਗੀ ਆ, ਤਾਂ ਕਿ ਯੂਕਰੇਨ ਦੇ ਵਿੱਚ ਜਿਹੜੀ ਜੰਗ ਚੱਲ ਰਹੀ ਆ ਉਸ ਨੂੰ ਰੋਕਿਆ ਜਾ ਸਕੇ। ਪ੍ਰੈਜ਼ੀਡੈਂਟ ਪੂਟਨ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਪਣੇ ਜਿਹੜੇ ਟਰੂਪਸ ਆ ਉਹ ਯੂਕਰੇਨ ਦੇ ਵਿੱਚ ਫਰਵਰੀ ਦੋ ਹਜ਼ਾਰ ਬਾਈ ਦੇ ਵਿੱਚ ਭੇਜ ਦਿੱਤੇ ਤੇ ਹਜੇ ਤੱਕ ਵੀ ਜਿਹੜੀ ਉਹ ਲੜਾਈ ਆ ਚੱਲ ਰਹੀ ਹੈਗੀ ਆ। ਤੇ ਕਹਿੰਦੇ ਵੀ ਇਹ one of the gravest confrontation ਹੈਗੀ ਆ, ਬਹੁਤ ਹੀ ਖਤਰਨਾਕ ਲੜਾਈ ਹੈਗੀ ਆ ਰਸ਼ੀਆ ਤੇ ਵੈਸਟ ਦੇ ਵਿਚਾਲੇ ਹੀ ਕਹਿ ਸਕਦੇ ਆ, ਉੱਨੀ ਸੌ ਬਾਹਠ ਦਾ ਜਦੋਂ ਕਿਊਬਨ ਮਿਜ਼ਾਈਲ ਕ੍ਰਾਈਸਿਸ ਹੋਇਆ ਸੀ ਉਸ ਤੋਂ ਬਾਅਦ, ਤੇ ਡੈਡਲੀਐਸਟ ਕਨਫਲਿਕਟ ਕਹਿ ਸਕਦੇ ਆ ਕਹਿੰਦੇ ਵਰਲਡ ਵਾਰ ਟੂ ਤੋਂ ਬਾਅਦ, ਤੇ ਜਿਹਦੇ ਵਿੱਚ ਯੂਨਾਈਟਿਡ ਸਟੇਟਸ ਇਸ ਤੋਂ ਬਾਹਰ ਨਿਕਲਣਾ ਚਾਹੁੰਦਾ ਹੈਗਾ। ਪ੍ਰੈਜ਼ੀਡੈਂਟ Trump ਹੋਣੀ ਆਪਣੇ ਆਪ ਨੂੰ ਆਪਣੀ ਛਵੀ ਇਸ ਤਰ੍ਹਾਂ ਛੱਡ ਕੇ ਜਾਣਾ ਚਾਹੁੰਦੇ ਆ ਵੀ ਉਹ ਦੁਨੀਆ ਦੇ ਵਿੱਚ ਇੱਕ ਤਰ੍ਹਾਂ ਦੇ ਨਾਲ ਪੀਸ ਮੇਕਰ ਵਜੋਂ ਆਏ ਸੀ। ਵਾਰ-ਵਾਰ ਉਹਨਾਂ ਨੇ ਇਹ ਕਿਹਾ ਆ ਵੀ ਜੋ ਬਲੱਡ ਬਾਥ ਹੋ ਰਿਹਾ ਯੂਕਰੇਨ ਦੇ ਵਿੱਚ ਤੇ ਰਸ਼ੀਆ ਦੇ ਵਿਚਾਲੇ, ਤੇ ਮੇਰੀ ਪੂਰੀ ਕੋਸ਼ਿਸ਼ ਹੈਗੀ ਆ ਇਸ ਨੂੰ ਰੋਕਿਆ ਜਾਵੇ। ਤੇ ਹੁਣ ਪ੍ਰੈਸ਼ਰ ਦੇ ਅੰਡਰ ਆ Trump ਹੋਣੀ। ਪਿਛਲੇ ਦਿਨਾਂ 'ਚ ਇਸਤਾਨਬੁਲ 'ਚ ਜਿਹੜੀ ਮੀਟਿੰਗ ਹੋਈ ਸੀ ਉੱਥੇ ਪੂਟਨ ਹੋਣੀ ਖੁਦ ਨਹੀਂ ਗਏ, Trump ਹੋਣੀ ਵੀ ਜਾਣਾ ਸੀ, ਉਹ ਵੀ ਨਹੀਂ ਗਏ ਫਿਰ, ਪਰ ਜੋ ਦੋਨਾਂ ਮੁਲਕਾਂ ਦੇ ਹੋਰ ਲੀਡਰਸ ਹੈਗੇ ਡਿਫੈਂਸ ਡਿਫੈਂਸ ਦੇ ਜਾਂ ਫੋਰਨ ਦੇ, ਉਹਨਾਂ ਨੇ ਗੱਲਬਾਤ ਜ਼ਰੂਰ ਕੀਤੀ ਹੈਗੀ ਆ। ਤੇ ਪਿਛਲੇ ਹਫ਼ਤੇ ਉਹਨਾਂ ਨੇ ਕਿਹਾ ਸੀ ਵੀ ਮੈਂ ਡਾਇਰੈਕਟ ਫੋਨ ਤੇ ਗੱਲਬਾਤ ਕਰਾਂਗਾ ਪੂਟਨ ਦੇ ਨਾਲ, ਉਸ ਤੋਂ ਬਾਅਦ ਫਿਰ ਮੈਂ ਯੂਕਰੇਨ ਦੇ ਪ੍ਰੈਜ਼ੀਡੈਂਟ ਜ਼ੈਲੈਂਸਕੀ ਦੇ ਨਾਲ ਗੱਲਬਾਤ ਕਰਾਂਗਾ, ਤੇ ਤਾਂ ਕਿ ਜਿਹੜਾ ਜਲਦੀ ਤੋਂ ਜਲਦੀ ਜਿਹੜਾ ਆ ਇਹਨਾਂ ਦਾ ਸਮਝੌਤਾ ਕਰਾਇਆ ਜਾ ਸਕੇ। ਕਾਲ ਤੋਂ ਪਹਿਲਾਂ ਯੂ ਐਸ ਦੇ ਪ੍ਰੈਜ਼ੀਡੈਂਟ ਜੇ ਡੀ ਵੈਂਸ ਉਹਨਾਂ ਨੇ ਰਿਪੋਰਟਰਸ ਨੂੰ ਇਹ ਦੱਸਿਆ ਭਈ ਜੋ ਜਿਹੜੀ ਜੰਗ ਆ ਇਸ ਨੂੰ ਰੋਕਣ ਦੇ ਲਈ ਜੇ ਮਾਸਕੋ ਨਹੀਂ ਰੈਡੀ ਹੁੰਦਾ ਤੇ ਯੂ ਐਸ ਨੂੰ ਇਹ ਕਹਿਣਾ ਪਊਗਾ ਵੀ ਅਸੀਂ ਇਸ ਜੰਗ ਦੇ ਵਿੱਚ ਕਿਸੇ ਤਰ੍ਹਾਂ ਦਾ ਹਿੱਸਾ ਨਹੀਂ ਹੈਗੇ। ਸੋ ਇਹ ਵਾਰ-ਵਾਰ ਪ੍ਰੈਜ਼ੀਡੈਂਟ Trump ਨੇ ਕਹਿੰਦੇ ਰਹੇ ਆ। ਇੰਡੀਆ ਪਾਕਿਸਤਾਨ ਵਾਰ ਦੇ ਸੰਬੰਧ ਦੇ ਵਿੱਚ ਵੀ ਤੁਹਾਨੂੰ ਪਤਾ ਹੀ ਹੈ ਵੀ ਪਹਿਲਾਂ ਇਹਨਾਂ ਦੀ ਸਟੇਟਮੈਂਟ ਇਹ ਆਈ ਸੀ ਵੀ ਸਾਡਾ ਕੋਈ ਲੈਣਾ ਦੇਣਾ ਨਹੀਂ ਹੈ ਇੰਡੀਆ ਪਾਕਿਸਤਾਨ ਜੰਗ ਦਾ, ਪਰ ਬਿਲਕੁਲ ਨੈਕਸਟ ਡੇ ਇਹ ਸਟੇਟਮੈਂਟ ਆ ਗਈ ਸੀ ਵੀ ਪ੍ਰੈਜ਼ੀਡੈਂਟ Trump ਉਹਨਾਂ ਨੇ ਦੋਨਾਂ ਦੇ ਵਿੱਚ ਜਿਹੜੀ ਆ ਜੰਗ ਰੁਕਵਾ ਦਿੱਤੀ ਹੈਗੀ ਆ।
ਹਮ, ਜੀ ਬਿਲਕੁਲ। ਸੋ ਅਜੇ ਵੀ ਇੰਪਾਸ ਬਣਿਆ ਪਿਆ ਆ, ਉਸ ਨੂੰ ਲੈ ਕੇ ਜਿੱਦਾਂ ਹਰਜੋਤ ਸਿੰਘ ਜੀ ਤੁਸੀਂ ਐਕਸਪਲੇਨ ਕਰ ਹੀ ਰਹੇ ਆ ਵੀ ਅ, ਸਮਝੌਤਾ ਜਿਹੜਾ ਆ ਉਹਨਾਂ ਦਾ ਪੂਰੀ ਤੌਰ ਦੇ ਉੱਤੇ ਹੋ ਨਹੀਂ ਪਾ ਰਿਹਾ ਹੈਗਾ। ਅ, ਪੂਤਿਨ ਵੀ ਪਤਾ ਨਹੀਂ ਕਿਹੜੇ ਇੰਤਜ਼ਾਰ ਦੇ ਵਿੱਚ ਅ, ਜਿਹੜਾ ਉਹ ਹੈਗਾ ਆ। ਅ, ਸੋ ਦੋਨੋਂ ਹੀ ਮੁਲਕ ਇਸ ਟਾਈਮ ਰਿਪੋਰਟ ਕਰ ਰਹੇ ਆ ਸਟ੍ਰਾਈਕਸ ਨੂੰ ਜਿਹੜਾ ਉਹ ਲੈ ਕੇ। ਰਸ਼ੀਅਨ ਡਿਫੈਂਸ ਮਿਨਿਸਟਰੀ ਇਹ ਦਾਅਵਾ ਕਰ ਰਹੀ ਆ ਵੀ ਇੱਕ ਜਿਹੜਾ ਯੂਕਰੇਨੀਅਨ ਡਰੋਨ ਆ ਉਹਨਾਂ ਨੇ ਬੈਲਗੋਰੋਡ ਇਲਾਕੇ ਦੇ ਵਿੱਚ ਉਸ ਨੂੰ ਡਿਸਟਰੋਏ ਕੀਤਾ। ਇਸ ਤੋਂ ਇਲਾਵਾ ਕ੍ਰੀਮੀਆ ਇਲਾਕੇ 'ਚ ਚੌਂਤੀ ਡਰੋਨ ਜਿਹੜੇ ਆ ਉਹ ਉਹਨਾਂ ਨੇ ਅ, ਨਸ਼ਟ ਜਿਹੜੇ ਉਹ ਕੀਤੇ ਆ। ਉਧਰ ਹਰਜੋਤ ਸਿੰਘ ਜੀ, ਤਿੰਨ ਸਾਲ ਅ, ਤੋਂ ਵੱਧ ਦਾ ਵਕਤ ਹੋ ਗਿਆ ਇਸ ਲੜਾਈ ਜਿਹੜੀ ਉਹ ਸ਼ੁਰੂ ਹੋਏ ਨੂੰ। ਸ਼ੈਲਿੰਗ ਤੇ ਡਰੋਨ ਸਟ੍ਰਾਈਕਸ ਉਹ ਲਗਾਤਾਰ ਦੋਨਾਂ ਤਰਫੋਂ ਜਿਹੜੇ ਉਹ ਚੱਲ ਰਹੇ ਆ। ਅ, ਯੂਕਰੇਨ ਦੇ ਆਰਮੀ ਵਾਲੇ ਰਿਪੋਰਟ ਕਰ ਰਹੇ ਆ ਵੀ ਉਹਨਾਂ ਨੂੰ ਇੱਕ ਰਸ਼ੀਅਨ ਜਿਹੜੀ ਏਅਰ ਸਟ੍ਰਾਈਕ ਹੋਈ ਆ, ਉਸ ਦੇ ਵਿੱਚ ਉਹਨਾਂ ਦੇ ਫੌਜੀਆਂ ਦੀਆਂ ਅ, ਜਿਹੜੀਆਂ ਉਹ ਮੌਤਾਂ ਹੋਈਆਂ ਆ। ਲਾਰਜ ਸਕੇਲ ਕਹਿੰਦੇ ਵੀ ਫਾਇਰ ਆ ਉਹਨਾਂ ਰਸ਼ੀਅਨ ਸਟ੍ਰਾਈਕਸ ਦੇ ਕਰਕੇ ਉਹ ਚੱਲ ਰਹੀ ਆ। ਉਹ ਤਾਂ ਦੇਖਿਆ ਜਾਵੇ ਜਿਹੜਾ ਤੀਹ ਦਿਨਾਂ ਦਾ ਅ, ਸਮਝੌਤਾ ਸੀ ਆਪਸ ਦੇ ਵਿੱਚ, ਇਹ ਸੀਗਾ ਵੀ ਇਨਫਰਾਸਟ੍ਰਕਚਰ ਦੇ ਉੱਤੇ ਹਮਲਾ ਨਹੀਂ ਕਰਨਾ ਹੈਗਾ। ਅ, ਜਿਹੜਾ ਅ, ਡੋਨਟਸਕ ਇਲਾਕਾ, ਕ੍ਰੀਮੀਆ ਤਾਂ ਪਹਿਲਾਂ ਹੀ ਜਿਹੜਾ ਉਹਨਾਂ ਨੇ ਲੈ ਲਿਆ ਸੀ, ਇਹ ਇਲਾਕਾ ਇਸ ਟਾਈਮ ਰਸ਼ੀਆ ਦੀ ਜਿਹੜੀ ਮਿਲਟਰੀ ਆ ਉਸ ਨੂੰ ਕੰਟਰੋਲ ਕਰ ਰਹੀ ਆ। ਅ, ਜ਼ਪਰਜ਼ੀਆ ਦਾ ਜਿਹੜਾ ਨਿਊਕਲੀਅਰ ਪਲਾਂਟ ਆ, ਉਹ ਹਾਲ ਦੀ ਘੜੀ ਯੂਕਰੇਨ ਦੇ ਅ, ਇਲਾਕ- ਅ, ਜਿਹੜੇ ਉਹਦੇ ਵਿੱਚ ਹੈਗਾ ਆ, ਪਰ ਉਸ ਦੇ ਬਾਵਜੂਦ ਵੀ ਅ, ਉਹ ਬਿਲਕੁਲ ਉਸ ਦੇ ਨਜ਼ਦੀਕ ਤੱਕ ਜਿਹੜੀ ਰਸ਼ੀਅਨ ਮਿਲਟਰੀ ਆ ਉਹ ਪਹੁੰਚ ਚੁੱਕੀ ਆ। ਪੁਤਿਨ ਕਹਿੰਦੇ ਵੀ ਮਿਊਜ਼ਿਕ ਸਕੂਲ ਤੋਂ ਅ, ਅ, ਜਿਹੜੀ ਆ ਟਰੰਪ ਦੇ ਨਾਲ ਉਹਨੇ ਅ, ਗੱਲਬਾਤ ਜਿਹੜੀ ਉਹ ਕੀਤੀ ਆ। ਰਸ਼ੀਆ ਦਾ ਜਿਹੜਾ ਸਟੇਟ ਮੀਡੀਆ ਆ ਉਹ ਇਸ ਦੇ ਬਾਰੇ ਦੱਸ ਰਿਹਾ ਵੀ ਉੱਥੇ ਕਹਿੰਦੇ ਵੀ ਇੱਕ ਲੋਕਲ ਐਜੂਕੇਸ਼ਨ ਸੈਂਟਰ ਦੇ ਵਿੱਚ ਅ, ਪੁਤਿਨ ਜਿਹੜਾ ਉਹ ਪਹੁੰਚਿਆ ਸੀ। ਉੱਥੋਂ ਦੇ ਜਿਹੜੇ ਦੋ ਟੀਵੀ ਚੈਨਲ ਨੇ ਮੇਨ ਰਸ਼ੀਆ ਦੇ, ਉਹ ਟਰੰਪ ਤੇ ਅ, ਪੁਤਿਨ ਦੀ ਜਿਹੜੀ ਕਾਲ ਆ ਉਸ ਨੂੰ ਉੱਤੇ ਜਿਹੜੀ ਚਰਚਾ ਹੈ ਉਹ ਲਗਾਤਾਰ ਅ, ਕਰ ਰਹੇ ਸੀਗੇ। ਅ, ਪੁਤਿਨ ਐਨਾਲਿਸਿਸ ਇਹ ਕਹਿ ਰਹੇ ਆ, ਬਹੁਤ ਸਾਰੇ ਜਿਹੜੇ ਅ, ਮਾਹਰ ਆ ਉਹ ਇਹ ਮੰਨਦੇ ਆ ਵੀ ਜੇ ਟਰੰਪ ਜਾਂ ਯੂਐਸ ਦੇ ਦੁਆਰਾ ਰਸ਼ੀਆ ਦੇ ਉੱਤੇ ਹੋਰ ਦਬਾਅ ਨਹੀਂ ਪਾਇਆ ਜਾਂਦਾ ਤਾਂ ਪੁਤਿਨ ਨੂੰ ਹੁਣ ਬਾਹਲੀ ਚਿੰਤਾ ਕਰਨ ਦੀ ਲੋੜ ਨਹੀਂ ਹੈਗੀ। ਕੀ ਇਦਾਂ ਗੱਲਾਂ ਕੀਤਿਆਂ ਪੁਤਿਨ ਇਹ ਇਹ ਸਮਾਂ ਸਿਰਫ ਟਪਾਈ ਜਾ ਰਿਹਾ ਆ ਜਾਂ ਵਾਕਿਆ ਉਹਦੇ ਮਨ ਦੇ ਵਿੱਚ ਕੋਈ ਨੀਤ ਹੈਗੀ ਆ ਇਸ ਲੜਾਈ ਨੂੰ ਰੋਕਣ ਨੂੰ ਲੈ ਕੇ? ਸੋ ਜੋ ਕਿ ਅਜੇ ਤੱਕ ਨਜ਼ਰ ਨਹੀਂ ਆ ਰਿਹਾ ਹੈਗਾ। ਸੋ ਉਹ ਕਹਿੰਦੇ ਵੀ ਉਹ ਗੱਲਾਂ ਸੁਣੀ ਜਾਂਦਾ, ਫੋਨ ਕਰ ਲੈਂਦਾ ਆ, ਹਾਂਜੀ ਕਰਦੇ ਆ ਕਰਦੇ ਆ ਗੱਲਾਂ ਕਹਿ ਕੂ ਕੇ ਜਿਹੜੇ ਤੇ ਫਿਰ ਅ, ਉੱਥੇ ਦਾ ਉੱਥੇ ਹੀ ਅ, ਜਿਹੜਾ ਉਹ ਚੱਲ ਰਿਹਾ ਹੈ ਵੀ ਸਿਆਣਿਆਂ ਦਾ ਕਿਹਾ ਸਿਰ ਮੱਥੇ ਪਰਨਾਲਾ ਉੱਥੇ ਦਾ ਉੱਥੇ। ਸੋ ਅ, ਪ- ਰਸ਼ੀਆ ਦੇ ਦੁਆਰਾ ਬਿਲਕੁਲ ਇਸ ਟਾਈਮ ਇਹੀ ਜਿਹੜੀ ਸਥਿਤੀ ਆ ਉਹ ਅ, ਬਣੀ ਪਈ ਆ। ਯੂਕਰੇਨ ਵਾਲਾ ਹੁਣ ਹਰਜੋਤ ਸਿੰਘ ਜੀ ਕਾਹਲਾ ਆ, ਉਹ ਨਜ਼ਰ ਆ ਰਿਹਾ ਆ, ਜਿਹਦਾ ਤੁਰਕੀ ਦੇ ਵਿੱਚ ਵੀ ਉਹ ਪਹੁੰਚਿਆ ਸੀ। ਉਹ ਚਾਹੁੰਦਾ ਹੈ ਵੀ ਲੜਾਈ ਜਿਹੜੀ ਹੁਣ ਬੰਦ ਹੋਵੇ। ਤੀਹ ਸਾਲਾਂ 'ਚ ਉਹਦੇ ਮੁਲਕ ਦਾ ਵੀ ਜਿਹੜਾ ਖੁੰਡਾ ਹੋ ਗਿਆ, ਦਸ ਤੋਂ ਵੀਹ ਪਰਸੈਂਟ ਇਲਾਕਾ ਆਲਰੇਡੀ ਰਸ਼ੀਆ ਨੇ ਉਸ ਪਾਸੇ ਦਾ ਉਹਨਾਂ ਨੇ ਆਪਣੇ ਕਬਜ਼ੇ ਅਧੀਨ ਕਰ ਲਿਆ ਆ। ਉਹਨਾਂ ਨੂੰ ਇਹ ਡਰ ਆ ਵੀ ਜੇ ਵੈਸਟ ਹੌਲੀ ਹੌਲੀ ਹੋਰ ਪਿੱਛੇ ਹੋ ਗਿਆ ਤਾਂ ਸਾਡਾ ਜਿਹੜਾ ਰਹਿੰਦਾ ਖੁੰਦਾ ਇਲਾਕਾ ਆ ਉਹ ਵੀ ਅ, ਜਿਹੜੇ ਸਾਡੇ ਇਲਾਕੇ ਅ, ਅ, ਰਸ਼ੀਆ ਦੇ ਅੰਡਰ ਜਿਹੜਾ ਆ ਉਹ ਨਾ ਜਿਹੜਾ ਉਹ ਆ ਜੇ। ਟਰੰਪ ਇਸ ਟਾਈਮ ਫਰਸਟ੍ਰੇਟਡ ਨੇ ਅ, ਪੁਤਿਨ ਤੋਂ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਕਿਉਂਕਿ ਉਹਨਾਂ ਦੀ ਮੰਨ ਨਹੀਂ ਰਿਹਾ। ਜਿੱਦਾਂ ਤੁਸੀਂ ਜ਼ਿਕਰ ਕੀਤਾ ਵੀ ਟਰੰਪ ਹੁਣੀ ਇਹ ਕਹਿ ਕੇ ਆਏ ਸੀਗੇ ਵੀ ਆਪਾਂ ਚੌਵੀ ਘੰਟਿਆਂ ਦੇ ਵਿੱਚ ਲੜਾਈ ਜਿਹੜੀ ਆ ਉਹ ਖਤਮ ਕਰਵਾ ਦੇਣੀ ਆ, ਪਰ ਉਹ ਹਾਲ ਦੀ ਘੜੀ ਉਹ ਉਹ ਲੜਾਈ ਜਿਹੜੀ ਆ ਖਤਮ ਹੋਣ ਵਾਲੇ ਪਾਸੇ ਨੂੰ ਜਿਹੜੀ ਉਹ ਨਹੀਂ ਉਹ ਜਿਹੜੀ ਉਹ ਵੱਧ ਰਹੀ ਹੈਗੀ। ਪੁਤਿਨ ਗੱਲ ਕਰਦਾ ਆ ਪਰ ਕੋਈ ਠੋਸ ਕਦਮ ਨਹੀਂ ਚੱਕ ਰਿਹਾ ਇਸ ਲੜਾਈ ਨੂੰ ਖਤਮ ਕਰਨ ਦੇ ਲਈ।
ਪ੍ਰੈਜ਼ੀਡੈਂਟ ਡੋਨਲਡ Trump ਉਹਨਾਂ ਨੇ ਕਲੀਅਰ ਕੀਤਾ ਹੈ ਰਸ਼ੀਆ ਵਾਲਿਆਂ ਨੂੰ ਕਿ ਜੇ ਤੁਸੀਂ ਨਾ ਮੰਨੇ ਇਸ ਜੰਗ ਨੂੰ ਰੋਕਣ ਦੇ ਲਈ ਤੇ ਅਸੀਂ ਹੋਰ ਜ਼ਿਆਦਾ ਜਿਹੜੀ ਸੈਂਕਸ਼ਨਸ ਆ ਤੁਹਾਡੇ ਉੱਤੇ ਲਾ ਦੇਵਾਂਗੇ, ਜੇ ਤੁਸੀਂ ਸੀਰੀਅਸਲੀ ਪੀਸ ਟਾਕਸ ਦੀ ਗੱਲਬਾਤ ਨਹੀਂ ਕਰ ਰਹੇ ਹੈਗੇ। ਇਹੀ ਗੱਲ ਉਹਨਾਂ ਨੇ ਵਲਾਡੀਮੀਰ ਜ਼ੈਲੈਂਸਕੀ ਨੂੰ ਵੀ ਕਿਹਾ ਆ। ਇਸ ਤੋਂ ਬਿਨਾਂ ਉਹਨਾਂ ਨੇ ਨਾਟੋ ਦੇ ਜਿਹੜੇ ਕਾਫੀ ਮੈਂਬਰਸ ਆ, ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈਗੀ ਆ। ਯੂਕਰੇਨ ਦੀ ਜਿਹੜੀ ਇੰਟੈਲੀਜੈਂਸ ਸਰਵਿਸ ਆ, ਉਹ ਉਹ ਕਹਿੰਦੇ ਆ ਵੀ ਜੀ ਇਹ ਰਸ਼ੀਆ ਵਾਲੇ ਇੰਟਰਕੰਟੀਨੈਂਟਲ ਬਲਾਸਟਿਕ ਮਿਸਾਈਲਸ ਸਾਡੇ ਤੇ ਸਿੱਟਣ ਲਈ ਤਿਆਰ ਬੈਠੇ ਹੈਗੇ ਆ। ਜੂਨ ਦੋ ਹਜ਼ਾਰ ਚੌਵੀ ਚ ਪੁਟਨ ਨੇ ਕਿਹਾ ਸੀ ਵੀ ਯੂਕਰੇਨ ਨੂੰ ਆਫੀਸ਼ੀਅਲੀ ਡ੍ਰੌਪ ਕਰ ਦੇਣਾ ਚਾਹੀਦਾ ਨਾਟੋ ਨੂੰ ਜੁਆਇਨ ਕਰਨ ਦੇ ਲਈ, ਤੇ ਆਪਣੇ ਜਿਹੜੇ ਟਰੂਪਸ ਹੈਗੇ ਆ ਉਹ ਜੋ ਯੂਕਰੇਨ ਦੇ ਚਾਰ ਏਰੀਏ ਆ ਜਿਨ੍ਹਾਂ 'ਚ ਰਸ਼ੀਆ ਵਾਲੇ ਕਲੇਮ ਕਰਦੇ ਆ, ਉੱਥੋਂ ਡ੍ਰੌਪ ਕਰ ਲੈਣੇ ਚਾਹੀਦੇ ਹੈਗੇ ਆ। ਬ੍ਰਿਟੇਨ ਦੇ ਪ੍ਰਾਈਮ ਮਿਨਿਸਟਰ ਕੀਅਰ ਸਟਾਰਮਰ ਨੇ ਇਹ ਕਿਹਾ ਆ ਵੀ ਰਸ਼ੀਆ ਵਾਲਿਆਂ ਨੂੰ ਇਮੀਡੀਏਟਲੀ ਤੀਹ ਦਿਨਾਂ ਲਈ ਫਿਰ ਜੋ ਅਨਕੰਡੀਸ਼ਨਲ ਸੀਜ਼ ਫਾਇਰ ਕਰ ਦੇਣਾ ਚਾਹੀਦਾ ਹੈਗਾ, ਤੇ ਉਹਨਾਂ ਨੇ ਕਹਿੰਦੇ ਵੀ ਮੈਂ already U S A, Italy, France, German ਸਾਰਿਆਂ ਦੇ ਨਾਲ ਗੱਲਬਾਤ ਕਰ ਚੁੱਕਾ ਹੈਗਾ। ਫਰਾਂਸ ਦੇ ਪ੍ਰੈਜ਼ੀਡੈਂਟ ਮੈਨੂਅਲ ਮੈਕਰਨ ਨੇ ਵੀ ਐਕਸ ਦੇ ਉੱਤੇ ਇਹ ਕਿਹਾ ਹੈਗਾ ਵੀ ਜੋ ਪ੍ਰੈਜ਼ੀਡੈਂਟ Trump ਉਹਨਾਂ ਨੇ ਜੋ ਪ੍ਰਪੋਜ਼ਲ ਦਿੱਤਾ ਹੈਗਾ ਰਸ਼ੀਆ ਨੂੰ, ਉਹਨੂੰ ਅਸੀਂ ਬੈਕ ਕਰਦੇ ਹਾਂ ਵੀ ਤੀਹ ਡੇ ਦਾ ਇਮੀਡੀਏਟ ਸੀਜ਼ ਫਾਇਰ ਹੋਣਾ ਚਾਹੀਦਾ, ਉਸ ਤੋਂ ਬਾਅਦ ਫਿਰ ਗੱਲਬਾਤ ਉਸੇ ਤਰ੍ਹਾਂ ਜਾਰੀ ਰਹਿਣੀ ਚਾਹੀਦੀ ਹੈਗੀ ਆ। ਤੇ ਪੂਟਨ ਹੋਣੀ ਇਹ ਕਹਿ ਰਿਹਾ ਵੀ ਸੀਜ਼ ਫਾਇਰ ਉਨਾ ਚਿਰ ਨਹੀਂ ਹੋਣਾ ਜਦ ਤੱਕ ਉਹਨਾਂ ਦੀਆਂ ਜਿਹੜੀਆਂ ਕਰੂਸ਼ੀਅਲ ਕੰਡੀਸ਼ਨਸ ਹੈਗੀਆਂ ਆ ਉਹ ਵਰਕਆਊਟ ਨਹੀਂ ਹੋ ਸਕ ਹੋ ਰਹੀਆਂ।
ਹੂੰ ਹੂੰ ਜੀ ਜੀ ਬਿਲਕੁਲ। ਸੋ ਇਹ ਓਵਰਆਲ ਜਿਹੜੀ ਸਥਿਤੀ ਜਿਹੜੀ ਹਰਜੋਤ ਸਿੰਘ ਜੀ ਬਣੀ ਪਈ ਆ, ਇੰਪਾਸ ਜਿਹੜਾ ਆ ਉਹ ਬਣਿਆ ਪਿਆ ਆ, ਕਿਸੇ ਅੱਗੇ ਪਾਸੇ ਨੂੰ ਗੱਲ ਜਿਹੜੀ ਆ ਉਹ ਹਜੇ ਵੀ ਨਹੀਂ ਵੱਧ ਰਹੀ ਹੈਗੀ। ਸੋ ਆਪਾਂ ਉਮੀਦ ਕਰਦੇ ਹਾਂ ਵੀ ਇਹਦਾ ਹੱਲ ਜਿਹੜਾ ਉਹ ਆਵੇ, ਪਰ ਅੱਗੇ ਦੇਖੋ ਕੀ ਬਣਦਾ ਆ। ਉਧਰ ਜੇਡੀ ਵੈਂਸ ਤੇ ਜ਼ੈਲੈਂਸਕੀ ਹੁਣਾਂ ਦੀ ਕਹਿੰਦੇ ਮੁਲਾਕਾਤ ਹੋਈ ਆ। ਕੈਰੋਲਿਨ ਲੇਵਿਟ ਹੁਣਾਂ ਨੇ ਇਹ ਕਿਹਾ ਆ ਵੀ ਇਹਨਾਂ ਦੀ ਜਿਹੜੀ ਮੀਟਿੰਗ ਆ ਉਹ ਗੁੱਡ ਤੇ ਪ੍ਰੋਡਕਟਿਵ ਜਿੱਦਾਂ ਦੱਸ ਰਹੇ ਆ ਰਹੀ ਆ। ਜਿਹੜੇ ਪੋਪ ਲੀਓ ਨਵੇਂ ਜਿਹੜੇ ਵੈਟੀਕਨ ਦੇ ਪੋਪ ਬਣੇ ਆ, ਉਹਨਾਂ ਦੇ ਨਾਲ ਮੁਲਾਕਾਤ ਦੇ ਲਈ ਜਿਹੜੇ ਵੈਂਸ ਆ ਉਹ ਉੱਥੇ ਗਏ ਸੀ ਤੇ ਉਸੇ ਦਰਮਿਆਨ ਇਹਨਾਂ ਦੀ ਜ਼ੈਲੈਂਸਕੀ ਦੇ ਨਾਲ ਵੀ ਜਿਹੜੀ ਮੀਟਿੰਗ ਆ ਉਹ ਹੋਈ ਹੈਗੀ ਆ। ਅਗਲੀ ਜਿਹੜੀ ਹਰਜੋਤ ਸਿੰਘ ਜੀ, ਅੱਜ ਇਮੀਗ੍ਰੇਸ਼ਨ ਦੀਆਂ ਵੀ ਕੁਝ ਬਹੁਤ ਅਹਿਮ ਖਬਰਾਂ ਆਪਾਂ ਆਪਣੇ ਦਰਸ਼ਕਾਂ ਸਰੋਤਿਆਂ ਦੇ ਨਾਲ ਸਾਂਝੀਆਂ ਜਿਹੜੀਆਂ ਉਹ ਕਰਨੀਆਂ, ਸੋ ਮੇਕ ਸ਼ੋਰ ਕਰਿਓ ਵੀ ਤੁਸੀਂ ਇਦਾਂ ਹੀ ਜਿਹੜੇ ਜੁੜੇ ਰਹੋ। ਬ੍ਰੇਕ ਤੋਂ ਬਾਅਦ ਚ ਆਪਾਂ ਇਮੀਗ੍ਰੇਸ਼ਨ ਵਾਲੇ ਪਾਸੇ ਨੂੰ ਜਿਹੜਾ ਉਹ ਵਧਾਂਗੇ ਵੀ ਕੀ ਕੁਝ ਓਵਰਆਲ ਚੱਲ ਰਿਹਾ ਆ। ਐਫ ਬੀ ਆਈ ਦੇ ਦੁਆਰਾ ਹੁਣੇ-ਹੁਣੇ ਜਿਹੜੀ ਨਿਊਜ਼ ਆ ਰਹੀ ਆ, ਐਫ ਬੀ ਆਈ ਇਨਵੈਸਟੀਗੇਟ ਕਰੂਗੀ ਨਿਊਯਾਰਕ ਦੀ ਜਿਹੜੀ ਅਟਾਰਨੀ ਜਨਰਲ ਲਟੀਟੀਆ ਜੇਮਸ ਆ ਉਸ ਨੂੰ ਲੈ ਕੇ ਮਾਰਗੇਜ ਫਰਾਡ ਦੇ ਜਿਹੜੇ ਉਹ ਮਾਮਲੇ ਦੇ ਵਿੱਚ।
Federal Bureau of Investigation Kash Patel ਦੀ ਅਗਵਾਈ ਹੇਠ ਹੁਣ ਜਿਹੜੀ ਡੈਮੋਕ੍ਰੇਟ ਨਿਊਯਾਰਕ ਦੀ ਅਟਾਰਨੀ ਜਨਰਲ ਆ, ਉਸ ਦੀਆਂ ਰੀਅਲ ਏਸਟੇਟ ਟ੍ਰਾਂਜੈਕਸ਼ਨਸ ਨੂੰ ਲੈ ਕੇ ਅ, ਜਿਹੜੀ ਆ ਉਹ ਇਨਵੈਸਟੀਗੇਟ ਇਨਵੈਸਟੀਗੇਸ਼ਨ ਜਿਹੜੀ ਉਹ ਚੱਲੇਗੀ। ਕੈਸ਼ ਪਟੇਲ ਆ, ਉਹਨਾਂ ਨੇ ਇੱਕ ਇੰਟਰਵਿਊ ਦੇ ਦੌਰਾਨ ਇਸ ਪੂਰੀ ਗੱਲਬਾਤ ਨੂੰ ਕਨਫਰਮ ਕੀਤਾ ਹੈਗਾ ਆ। ਜੇਮਜ਼ ਪਹਿਲੇ ਜਿਹੜੇ ਪਬਲਿਕ ਅਧਿਕਾਰੀ ਆ ਅ, ਜਿਨ੍ਹਾਂ ਨੇ ਇਨਵੈਸਟੀਗੇਟ ਕੀਤਾ ਸੀਗਾ ਪ੍ਰੈਜ਼ੀਡੈਂਟ ਨੂੰ, ਜਿਨ੍ਹਾਂ ਦੇ ਉੱਤੇ ਜਿਹੜੇ ਕ੍ਰਿਮੀਨਲ ਪ੍ਰੋਸੀਕਿਊਸ਼ਨਸ ਜਿਹੜੀਆਂ ਆ ਉਹ ਅ, ਚੱਲੀਆਂ ਸੀਗੀਆਂ, ਹੁਣ ਉਹ ਆਪ ਅ, ਉਹਨਾਂ ਦੇ ਉੱਤੇ ਜਿਹੜੀਆਂ ਕ੍ਰਿਮੀਨਲ ਪ੍ਰੋਸੀਕਿਊਸ਼ਨਸ ਇਸ ਅ, ਅ, ਜਿਹੜੇ real estate transaction mortgage fraud ਨੂੰ ਲੈ ਕੇ ਜਿਹੜੀਆਂ ਉਹ ਕੀਤੀਆਂ ਜਿਹੜੀਆਂ ਉਹ ਜਾਣਗੀਆਂ। ਅ, ਸੋ ਅ, ਕਹਿੰਦੇ ਵੀ ਫਰਾਡ ਹੋਇਆ ਆ, ਇਹ ਅ, ਜਿਹੜੀ ਇਨਵੈਸਟੀਗੇਸ਼ਨ ਆ ਉਸ ਦੇ ਉੱਤੇ ਫੋਕਸਡ ਰੱਖੀ ਜਾਊਗੀ। ਗ੍ਰੈਂਡ ਜਿਊਰੀ ਜਿਹੜੀ ਈਸਟਰਨ ਡਿਸਟ੍ਰਿਕਟ ਆਫ ਵਰਜੀਨੀਆ, ਉਹਨਾਂ ਅ, ਦੇ ਦੁਆਰਾ ਜਿਹੜਾ ਸਪੀਨਾ ਆ ਉਹ ਆਲਰੇਡੀ ਇਸ ਮੈਟਰ ਦੇ ਵਿੱਚ ਘੱਲਿਆ ਜਾ ਚੁੱਕਾ ਆ। ਅ, ਇੱਕ ਅ, ਅ, ਜਿਹੜੇ ਅ, ਹੈਗੇ ਨੇ Federal Housing Financial Finance Authority ਦੇ ਡਾਇਰੈਕਟਰ ਬਿਲ ਪੁਲਟੇ, ਉਹਨਾਂ ਨੇ ਚਿੱਠੀ ਘੱਲੀ ਸੀਗੀ ਫ- ਜਿਹੜੇ ਜਸਟਿਸ ਡਿਪਾਰਟਮੈਂਟ ਆ ਉਹਨਾਂ ਨੂੰ ਲੈ ਕੇ ਲਟੀਟੀਆ ਜੇਮਸ ਦੇ ਬਾਬਤ ਵੀ ਇਸ ਦੀ ਕ੍ਰਿਮੀਨਲ ਪ੍ਰੋਸੀਕਿਊਸ਼ਨ ਹੋਣੀ ਚਾਹੀਦੀ ਹੈਗੀ ਆ। ਅ, ਪੁਲਟ ਉਹਨਾਂ ਨੇ ਇਹ ਅ, ਕਥਿਤ ਤੌਰ ਦੇ ਉੱਤੇ ਅ, ਦੋਸ਼ ਜਿਹੜੇ ਉਹ ਲਾਏ ਆ ਵੀ ਲਟੀਟੀਆ ਜੇਮਸ ਆ ਇਹ ਮਾਰਗੇਜ ਫਰਾਡ ਦੇ ਵਿੱਚ ਅੰਗੇਜ ਹੋਈ ਆ, ਜਿੱਥੇ ਇਸ ਨੇ ਫਾਲਸ ਤੇ ਮਿਸਲੀਡਿੰਗ ਸਟੇਟਮੈਂਟਸ ਆਪਣੀਆਂ ਪ੍ਰਾਪਰਟੀ ਰੈਕੋਰਡਸ ਨੂੰ ਲੈ ਕੇ ਜਿਹੜੀਆਂ ਉਹ ਕੀਤੀਆਂ, ਜਿਨ੍ਹਾਂ ਵਿੱਚ ਲੋਨ ਐਪਲੀਕੇਸ਼ਨ ਡਾਕੂਮੈਂਟਸ ਇਹ ਇੰਡੀਕੇਟ ਕਰਦੇ ਆ ਵੀ ਉਹਨਾਂ ਦੀ ਜਿਹੜੀ ਪ੍ਰਾਪਰਟੀ ਵਰਜੀਨੀਆ ਦੇ ਵਿੱਚ ਜੇਮਸ ਦਾ ਪ੍ਰਾਇਮਰੀ ਰੈਜ਼ੀਡੈਂਸ ਆ, ਤੇ ਕਹਿੰਦੇ ਵੀ ਜਿਹੜਾ ਬਿਲਡਿੰਗ ਰੈਕੋਰਡ ਆ ਉਹ ਸਟੇਟ ਕਰਦਾ ਆ ਵੀ ਇਹ ਮਲਟੀ ਫੈਮਿਲੀ ਬਰੁਕਲਿਨ ਪ੍ਰਾਪਰਟੀ ਆ ਜਿਹਦੇ ਵਿੱਚ ਪੰਜ ਰੈਜ਼ੀਡੈਂਸ ਆ ਇਨਸਟੈਡ ਆਫ ਫੋਰ। ਸੋ ਚਾਰ ਦੀ ਥਾਂ ਤੇ ਕਹਿੰਦੇ ਵੀ ਪੰਜ ਰੈਜ਼ੀਡੈਂਸ ਆ, ਅ, ਤੇ ਉਹ ਉਹ ਜਿਹੜਾ ਹੁਣ ਰੌਲਾ ਇਹਨਾਂ ਨੇ ਕੁੰਡੀ ਜਿਹੜੀ ਇਸ ਦੇ ਵਿੱਚ ਫਸਾ ਲਈ ਆ। ਸੋ ਰਾਸ਼ਟਰਪਤੀ ਟਰੰਪ, ਜਿੱਦਾਂ ਆਪਾਂ ਨੂੰ ਪਤਾ ਵੀ ਉਹ ਕਹਿੰਦੇ ਸੀਗੇ ਵੀ ਮੇਰੇ ਖਿਲਾਫ ਪੋਲੀਟੀਕਲ ਵੈਂਡੇਟਾ ਦੇ ਤੌਰ ਦੇ ਉੱਤੇ ਜਿਹੜਾ ਇਸ ਟਾਈਮ ਜਸਟਿਸ ਡਿਪਾਰਟਮੈਂਟ ਨੂੰ ਵਰਤਿਆ ਜਾ ਰਿਹਾ ਆ। ਹੁਣ ਤੁਸੀਂ ਦੇਖੋ ਵੀ ਪੂਰੀ ਬਰੀਕੀ ਦੇ ਵਿੱਚ ਜਾ ਕੇ ਜਿਨ੍ਹਾਂ ਜਿਨ੍ਹਾਂ ਨੇ ਟਰੰਪ ਹੁਣਾਂ ਦੇ ਉਲਟ ਕਾਰਵਾਈਆਂ ਕੀਤੀਆਂ, ਚਾਹੇ ਉਹ ਪਬਲਿਕ ਆਫਿਸ 'ਚ ਸੀਗੇ, ਚਾਹੇ ਉਹ ਲਾ ਫਰਮ ਸੀਗੀਆਂ, ਉਹਨਾਂ ਸਾਰਿਆਂ ਦੇ ਖਿਲਾਫ ਜਿਹੜਾ ਉਹ ਚੱਲ ਰਹੇ ਆ। ਸੋ ਉਹੀ ਕੁਛ ਜਿਸ ਚੀਜ਼ ਦਾ ਦੋਸ਼ ਟਰੰਪ ਹੁਣੀ ਲਾਉਂਦੇ ਰਹੇ ਆ, ਖੁਦ ਆਪ ਵੀ ਉਸੇ ਤਰੀਕੇ ਦੇ ਨਾਲ ਹੌਲੀ ਹੌਲੀ ਜਿਹੜਾ ਆ ਉਹ ਅੱਗੇ ਨੂੰ ਵੱਧ ਰਹੇ ਆ। ਪਰ ਲਟੀਟੀਆ ਜੇਮਸ ਹੁਣ ਐਫ ਬੀ ਆਈ ਆਪਣੀ ਦਾੜ੍ਹ ਥੱਲੇ ਲੈਣ ਨੂੰ ਜਿਹੜੀ ਉਹਨਾਂ ਨੂੰ ਫਿਰ ਰਹੀ ਹੈਗੀ ਆ।
ਜੀ, ਤੇ ਬ੍ਰੇਕ ਤੋਂ ਪਹਿਲਾਂ ਇੱਕ ਖਬਰ ਹੋਰ ਸਾਂਝੀ ਕਰ ਲਈਏ। ਕਹਿੰਦੇ ਪਈ ਪੰਦਰਾਂ ਦੇ ਕਰੀਬ ਕੰਟੇਨਰ ਜਿਹੜੇ ਆ ਅੰਬਾਂ ਦੇ, ਉਹ ਇੰਡੀਆ ਤੋਂ ਅਮਰੀਕਾ ਆ ਰਹੇ ਸੀ ਤੇ ਅਮਰੀਕਨ ਅਥਾਰਟੀਜ਼ ਨੇ ਉਹ ਪੰਦਰਾਂ ਦੇ ਪੰਦਰਾਂ ਕੰਟੇਨਰਸ ਨੂੰ ਰਿਜੈਕਟ ਕਰ ਦਿੱਤਾ ਤੇ ਪੰਜ ਲੱਖ ਡਾਲਰ ਦੇ ਕਰੀਬ ਦਾ ਜਿਹੜਾ ਨੁਕਸਾਨ ਆ।
ਉਹ ਹੋਇਆ ਹੈਗਾ। ਐਕਚੁਅਲੀ ਏਅਰਪੋਰਟਸ ਤੇ ਆ ਰਹੇ ਸੀ ਉਹ, ਲਾਸ ਐਂਜਲਸ, ਸੈਨ ਫਰਾਂਸਿਸਕੋ ਤੇ ਅਟਲਾਂਟਾ। ਕਹਿੰਦੇ ਵੀ ਇੰਡੀਆ ਵਾਲੇ ਤਾਂ ਇਹ ਕਹਿ ਰਹੇ ਆ ਵੀ ਡਾਕੂਮੈਂਟੇਸ਼ਨ ਇਰੈਗੂਲਰਿਟੀ ਸੀਗੀ, ਤੇ ਕਹਿੰਦੇ ਪਈ ਅਥਾਰਟੀਜ਼ ਨੇ ਇਹ ਕਿਹਾ ਵੀ ਜਾਂ ਤਾਂ ਅੰਬ ਇੱਥੇ ਸਿੱਟ ਦਿਓ ਤੇ ਜਾਂ ਫਿਰ ਵਾਪਸ ਇੰਡੀਆ ਨੂੰ ਲੈ ਜਾਓ। ਤੇ ਪਰ ਜੋ ਯੂ ਐਸ ਡੀ ਏ ਕਹਿ ਰਿਹਾ ਆ ਵੀ ਉਹਦੇ ਵਿੱਚ ਜਿਹੜੀ ਹੈਲਥ ਇਸ਼ੂਜ਼ ਨੂੰ ਲੈ ਕੇ ਪ੍ਰੋਬਲਮ ਸੀਗੀ, ਹੈਲਥ ਹੈਲਥ ਦਾ ਮੇਨ ਕਾਰਨ ਦੱਸਿਆ ਜਾ ਰਿਹਾ ਹੈਗਾ, ਹਜੇ ਤੱਕ ਕਲੀਅਰ ਨਹੀਂ ਹੋ ਰਿਹਾ। ਇੰਡੀਆ ਦਾ ਜਿਹੜਾ ਮੀਡੀਆ ਡਿਫਰੈਂਟ ਸਟੋਰੀ ਦੱਸ ਰਿਹਾ ਤੇ ਅਮਰੀਕਾ ਦਾ ਜਿਹੜਾ ਮੀਡੀਆ ਆ ਉਹ ਡਿਫਰੈਂਟ ਸਟੋਰੀ ਦੱਸ ਰਿਹਾ ਹੈਗਾ।
ਜੀ।